ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਾਂ ਨਵੇਂ poadcast ਵਿੱਚ ਲੈ ਕੇ ਤੁਹਾਡਾ ਹੋਰ ਫੇਰ ਸਵਾਗਤ ਕਰਦੇ ਹਾਂ। ਇਹ ਸਾਡਾ ਦੂਜਾ poadcast ਹੈਗਾ। ਅਸੀਂ poadcast ਦੀ ਥੋੜ੍ਹੀ ਜਿਹੀ ਅਸੀਂ ਲੋਕੇਸ਼ਨ ਤੇ ਆਪਦੇ ਖੇਤ ਵਿੱਚ ਲੈ ਕੇ ਆਏ ਹੈਗੇ। ਮੈਨੂੰ ਪਤਾ ਹੈਗਾ ਇਹ ਵੀਡੀਓ ਥੋੜ੍ਹੀ ਜ਼ਿਆਦਾ ਵਧੀਆ ਹੋਊਗੀ ਆ ਅੱਗੇ ਅੱਗੇ ਵਾਲੀਆਂ ਪਹਿਲਾਂ ਇੱਕ ਦੋ ਵੀਡੀਓ ਨਾਲੋਂ। ਤੁਸੀਂ ਆਪਣੇ ਪੇਜ ਵਿੱਚ ਚੈੱਕ ਕਰ ਸਕਦੇ ਹੋ, ਆਪਣੀ ਲੋਕੇਸ਼ਨ ਜ਼ਿਆਦਾ ਵਧੀਆ ਨਹੀਂ ਸੀਗੀ, ਜਿਹਦੇ ਵਿੱਚ ਈਕੋ ਯਾਨੀ ਕਿ ਆਵਾਜ਼ ਦੀ ਗੂੰਜ ਬਾਹਲੀ ਆਉਂਦੀ ਸੀਗੀ, ਤਾਂ ਕਰਕੇ ਸਾਨੂੰ ਥੋੜ੍ਹਾ ਲੋਕੇਸ਼ਨ ਚੇਂਜ ਕਰਨੀ ਪਈ ਤੇ ਖੇਤ ਨਾਲੋਂ ਵਧੀਆ ਕੋਈ ਜਗ੍ਹਾ ਨਹੀਂ ਹੋ ਸਕਦੀ ਗੀ। ਤੇ ਆਪਾਂ ਪਹਿਲਾਂ ਹੀ ਟੌਪਿਕ ਤੇ ਆਪਾਂ ਗੱਲ ਕਰ, ਆਪਾਂ ਅੱਜ ਜੋ ਆਪਾਂ ਟੌਪਿਕ ਲੈ ਕੇ ਆਏ ਆ, ਉਹ ਟੌਪਿਕ ਸਾਡਾ ਹੈਗਾ ਮੋਬਾਈਲ ਫੋਨ ਤੇ, ਹਨਾ।
ਹਾਂਜੀ ਹਾਂਜੀ।
ਮੋਬਾਈਲ ਫੋਨ ਦੇ ਉੱਪਰ ਸਾਡੇ ਨਾਲ ਅੱਜ ਨਿਰਮਲ ਫੇਰ ਸਾਡੇ ਨਾਲ ਹਾਜ਼ਰ ਹੈਗੇ। ਨਿਰਮਲ ਸਿੰਘ ਸਾਡੇ ਪਿੰਡ ਸਮਾਧ ਭਾਈ ਤੋਂ ਹੀ ਮੇਰਾ ਮਿੱਤਰ ਹੈਗਾ। ਇਹ ਬਹੁਤ ਹੀ ਛੋਟੇ ਟਾਈਮ ਤੋਂ, ਛੋਟੇ ਹੁੰਦੇ ਤੋਂ ਮੈਂ ਇਹਨੂੰ ਜਾਣਦਾ ਗਾ ਤੇ ਸਾਡੀ ਛੋਟੇ ਹੁੰਦਿਆਂ ਤੋਂ ਹੀ ਸਾਡੀ ਇੱਕ ਦੂਜੇ ਨਾਲ ਯਾਰੀ ਦੋਸਤੀ ਹੈਗੀ। ਤੇ ਅਸੀਂ ਕਿਸੇ ਹੋਰਾਂ ਲੋਕਾਂ ਨੂੰ ਬੁਲਾਉਣ ਦੀ ਬਜਾਏ ਸੋਚਿਆ ਵੀ ਕੱਲ੍ਹ ਕਿਉਂ ਨਾ ਅਸੀਂ ਆਪਸ ਵਿੱਚ ਹੀ ਗੱਲਾਂ ਬਾਤਾਂ ਕਰਕੇ ਵੀ ਮੋਬਾਇਲ ਦੇ ਵਿਸ਼ੇ ਦੇ ਉੱਪਰ ਵੀ ਚਰਚਾ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਨਿਰਮਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਆਪਾਂ ਨੂੰ ਹੁਣ ਆਪਾਂ ਇਹ ਗੱਲ ਕਰਨੀ ਨਿਰਮਲ ਭਰਾ, ਆਪਾਂ ਮੋਬਾਈਲਾਂ ਦੇ ਵਿੱਚ ਤੁਸੀਂ ਇਹ ਮੇਰੇ ਵੀਰ ਦੀ ਦੁਕਾਨ ਹੈਗੀ ਇਹਦੀ, ਠੀਕ ਹੈ।
ਹਾਂਜੀ ਹਾਂਜੀ
ਤੇ ਬਿੱਟੂ, ਤੁਸੀਂ ਜਦੋਂ ਆਪਣਾ ਕੰਮ ਜੋ ਸਟਾਰਟ ਕੀਤਾ ਤੁਸੀਂ ਮੋਬਾਈਲਾਂ ਦੇ ਫੋਨ ਦਾ, ਤੁਸੀਂ ਕੀ ਸੋਚ ਕੇ ਕੰਮ ਕੀਤਾ ਸੀਗਾ ਤੇ ਕੀ ਆਪਣੀ ਮਜਬੂਰੀ ਹੁੰਦੀ ਆ ਜਾਂ ਆਪਣਾ ਕੋਈ ਇਹ ਬੰਦਾ ਦੋ ਹੀ ਤਰੀਕਿਆਂ ਨਾਲ ਬੰਦਾ ਕੰਮ ਕਰਦਾ, ਜਾਂ ਮਜਬੂਰੀ ਨਾਲ ਤੇ ਜਾਂ ਸ਼ੌਂਕ ਨਾਲ।
ਹਾਂਜੀ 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 ਹਾਂਜੀ।
ਤੁਹਾਡਾ ਇਹਨਾਂ ਦੋਨਾਂ 'ਚ ਕੀ ਸੀ ਬਾਈ ਤੁਹਾਡਾ?
ਹੈਰੀ ਵੀਰੇ, ਗੱਲ ਇਹ ਹੈਗੀ ਆ ਵੀ ਕਈ ਵਾਰ ਨਾ ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹੈਗੇ, ਉਦੋਂ ਆਪਾਂ ਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਕੰਮ ਸਟਾਰਟ ਕਿਹੜਾ ਕਰਨਾ।
ਹੂੰ
ਵੈਸੇ ਹੀ ਆਪਾਂ ਕਿਸੇ ਮਾੜਾ ਮੋਟਾ ਕੋਈ ਆਪਾਂ ਨੂੰ ਇੰਟਰਸਟ ਹੁੰਦਾ ਕਿਸੇ ਕੰਮ ਦਾ, ਆਪਾਂ ਉੱਥੋਂ ਹੀ ਸ਼ੁਰੂਆਤ ਕਰਦੇ ਹੈਗੇ।
ਹੂੰ ਹੂੰ ਹੂੰ
ਉਹਦੇ ਵਿੱਚ ਇਹ ਵੀ ਨਹੀਂ ਹੁੰਦਾ ਵੀ ਆਪਾਂ ਕਮਾਈ ਕਰਨੀ ਇਹ ਕੰਮ 'ਚੋਂ।
ਹੂੰ
ਇੱਕ ਇੰਟਰਸਟ ਨੂੰ ਲੈ ਕੇ ਥੋੜ੍ਹਾ ਬੰਦਾ ਅੱਗੇ ਵੱਧਦਾ, ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਮੈਂ ਇਹ ਕੰਮ ਦੇ ਵਿੱਚ ਪਰਫੈਕਟ ਆ ਨਾ, ਉਹ ਬੰਦੇ ਦੀ ਰੁਚੀ ਹੋ ਜਾਂਦੀ ਹੈਗੀ, ਤਾਂ ਫਿਰ ਉਹ ਇਹ ਆਪਣਾ ਰਾਹ ਚੁਣ ਲੈਂਦਾ ਕਿ ਮੈਂ ਇਹ ਕੰਮ ਕਰਨਾ ਗਾ।
ਹੂੰ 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 ਬਿਲਕੁਲ।
ਹਾਂ, ਕੋਈ ਜ਼ਰੂਰੀ ਨਹੀਂ ਹੁੰਦਾ ਇਹਦੇ 'ਚ ਆਪਾਂ ਕਮਾਈ ਦੇ ਕਰਕੇ ਹੀ ਆਪਾਂ ਸਗੋਂ ਨਾ ਕੋਈ ਵੀ ਕੰਮ ਕਰਨਾ ਤਾਂ ਉਹਦਾ ਮੇਨ ਮਕਸਦ ਕਮਾਈ ਹੁੰਦਾ।
ਰੁਚੀ ਵੀ ਹੁੰਦੀ ਹੈ ਬੰਦੇ ਦੀ, ਹਾਂ।
ਹਾਂ, ਇੱਕ ਰੁਚੀ ਹੁੰਦੀ ਹੈਗੀ।
ਹੂੰ
ਮੈਂ ਵੀ ਪਹਿਲਾਂ ਦੋ ਤਿੰਨ ਕੰਮ ਜਿਵੇਂ ਆਪਾਂ ਸਾਰੇ ਹੀ ਕਰਦੇ ਹੈਗੇ, ਕਿਸੇ 'ਚ ਆਪਾਂ ਸਕਸੈਸ ਨਹੀਂ ਹੁੰਦੇ ਗੇ ਜਾਂ ਕੁਛ ਵੀ ਲਾ ਲਓ ਤੁਸੀਂ।
ਹੂੰ ਹੂੰ
ਅਤੇ ਮੇਰਾ ਜਿਵੇਂ ਹੁਣ ਸਾਰੇ ਤੁਸੀਂ ਹੈ ਨਾ, ਸਾਰੇ ਫਰੈਂਡ ਸਰਕਲ ਜਿਹੜਾ ਜਿਹੜਾ ਸੀਗਾ ਆਪਣਾ, ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ।
ਹੂੰ
ਅਤੇ ਮੇਰਾ ਕੰਮ ਸੀ ਜਿਵੇਂ ਬਰੀਕੀ ਕੋਈ ਵੀ ਕੰਮ ਹੈਗੇ, ਉਹਦੇ 'ਤੇ ਐਵੇਂ ਮੱਥਾ ਮਾਰੀ ਜਾਣਾ ਜਾਂ ਕੋਈ ਪੇਂਟਿੰਗ ਕਰ ਲਈ ਜਾਂ ਹਾਂ ਪੇਂਟਿੰਗ ਕਰ ਲਈ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਖੋਲ੍ਹ ਲਈ ਨਾ।
ਛੋਟੇ ਚੀਜ਼ਾਂ ਤੇ, ਹਾਂ ਹਾਂ। ਲੱਕੜ ਦਾ ਕੰਮ ਵੀ ਤੂੰ ਕੀਤਾ ਨਾ?
ਹਾਂ, ਲੱਕੜ ਦਾ ਕੰਮ ਵੀ ਕੀਤਾ ਬ੍ਰਦਰ ਨਾਲ ਕਰਦਾ ਰਿਹਾ ਮੈਂ।
ਹਾਂ। ਹੂੰ
ਅਤੇ ਇੱਦਾਂ ਹੀ ਬਸ ਇੰਟਰਸਟ ਬਣ ਗਿਆ। ਅਤੇ ਜਿਵੇਂ ਤੂੰ ਵੀ ਇਹ ਗੱਲ ਮੈਨੂੰ ਕਹੀ ਸੀ ਐਂ ਕਰਕੇ ਤੇਰਾ ਇੰਟਰਸਟ ਵਧੀਆ ਕੰਮ ਦੇ ਵਿੱਚ, ਉਦੋਂ ਮੋਬਾਈਲਾਂ ਦਾ ਕੰਮ ਵੀ ਰਿਪੇਅਰ ਵਾਲਾ ਵੀ ਨਵਾਂ ਨਵਾਂ ਚੱਲਿਆ ਸੀਗਾ।
ਹਾਂ। ਉਦੋਂ ਤਾਂ ਮੇਰੇ ਹਿਸਾਬ ਨਾਲ ਜਿਹੜੇ ਇਹ ਆਪਾਂ ਗੱਲ ਮੈਂ ਉਦੋਂ ਦੀ ਕਰਦੇ ਹਾਂ, 2000 ਮੇਰੇ ਹਿਸਾਬ ਨਾਲ 10-11 ਦੀ ਗੱਲ ਕਰਦੇ ਹਾਂ ਅਸੀਂ, ਜਦੋਂ ਆਈਫੋਨ ਲੋਕਾਂ ਨੂੰ ਪਤਾ ਹੀ ਨਹੀਂ ਹੁੰਦੇ ਸੀ ਆਈਫੋਨ 2 ਤੇ ਆਈਫੋਨ 3 ਹੁੰਦਾ ਕੀ ਹੈਗਾ, ਠੀਕ ਹੈ।
ਹਾਂਜੀ ਹਾਂਜੀ
ਉਦੋਂ ਦੀ ਆਪਾਂ ਇਹ ਗੱਲ ਕਰ ਰਹੇ ਹਾਂ ਜਿਹੜੀ ਆਪਾਂ ਹੁਣ ਸਾਡੀ ਚਰਚਾ ਚੱਲੀ ਜਾਂਦੀ ਆ।
ਮੈਨੂੰ ਇੱਕ ਗੱਲ ਦੱਸ ਤੂੰ ਮੈਨੂੰ, ਜਿਹੜੀ ਆਪਣੀ ਉਦੋਂ ਦੇ ਟਾਈਮ ਨਾਲੋਂ ਥੋੜਾ ਫੋਨਾਂ ਦਾ ਟਾਈਮ ਸੀਗਾ ਤੇ ਹੁਣ ਦਾ ਟਾਈਮ ਆ ਜਿਹੜਾ, ਉਹ ਕੀ ਫਰਕ ਪਿਆ ਫੋਨਾਂ ਦੇ ਉਹਦੇ 'ਚ?
ਹੂੰ। ਹਾਂਜੀ।
ਯਾਨੀ ਕਹਿਣ ਦਾ ਮਤਲਬ ਮੇਰਾ ਵੀ ਹੁਣ ਕੀ ਹੈ, ਲੋਕਾਂ ਦੇ ਵਿੱਚ ਯਾਨੀ ਕਿ ਸਹਿਣਸ਼ੀਲਤਾ ਘੱਟ ਗਈ, ਕਈ ਜਾਂ ਫਰਕ ਪੈ ਗਿਆ।
ਹੁਣ ਦੇ ਵਿੱਚ ਤਾਂ ਸਹਿਣਸ਼ੀਲਤਾ ਘੱਟ ਗਈ। ਕੋਈ ਵੀ ਕੰਮ ਹੈ, ਹਰ ਇੱਕ ਦੇ ਕੰਮ ਦੇ ਵਿੱਚ ਜਾਂ ਸਮੇਂ ਦੇ ਵਿੱਚ ਪਰਿਵਰਤਨ ਆਉਂਦਾ ਹੈਗਾ।
ਹੂੰ ਹੂੰ
ਪਹਿਲਾਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ। ਜੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਮੋਬਾਇਲ ਖਰਾਬ ਹੋ ਜਾਂਦਾ ਤਾਂ ਉਹਨਾਂ ਨੂੰ ਇਹ ਸੀਗਾ ਚਲੋ ਵੀ ਅੱਗੇ ਵੀ ਤਾਂ ਹੈ ਨਾ, ਕਿਉਂਕਿ ਹੁਣ ਟੱਚ ਫੋਨ ਆ ਗਏ ਕਰਕੇ ਤਾਂ ਇਹਨਾਂ ਦੇ ਕਰਕੇ ਤਾਂ ਪੇਸ਼ੈਂਸ ਬਿਲਕੁਲ ਹੀ ਖਤਮ ਹੋ ਗਿਆ ਲੋਕਾਂ ਦੇ ਵਿੱਚ।
ਹੂੰ ਹੂੰ ਬਿਲਕੁਲ, ਟੱਚ ਫੋਨ ਆਉਣ ਨਾਲ, ਟੱਚ ਨਾਲ ਵੀ ਇੱਕ ਨਾਲ ਦੇ ਟੱਚ ਆਉਣ ਦੇ ਨਾਲ ਨਾਲ ਇੱਕ ਜਿਹੜਾ ਆਪਣਾ ਨੈੱਟ ਆ ਗਿਆ, ਜਿਹੜਾ ਇੰਟਰਨੈਟ ਆ ਗਿਆ।
ਹਾਂਜੀ, ਬਿਲਕੁਲ। ਨੈੱਟ ਆ ਗਿਆ, ਹਾਂਜੀ ਹਾਂਜੀ।
ਹਾਂ, ਇੰਟਰਨੈਟ ਆਉਣ ਦੇ ਨਾਲ ਵੀ ਯਾਨੀ ਕਿ ਬਹੁਤ ਲੋਕਾਂ ਦੇ ਵਿੱਚ ਯਾਨੀ ਕਿ ਪੇਸ਼ੈਂਸ ਘੱਟ ਗਿਆ ਹੈਗਾ।
ਬਹੁਤ ਜ਼ਿਆਦਾ ਘੱਟ ਗਿਆ। ਅੱਗੇ ਤਾਂ ਇਹ ਹੁੰਦਾ ਸੀਗਾ ਫੋਨ ਪਿਆ ਗਾ, ਕੋਈ ਛੇੜਦਾ ਨਹੀਂ ਸੀਗਾ।
ਹੂੰ
ਜਦੋਂ ਕਾਲ ਆ ਗਈ ਤਾਂ ਥੋੜ੍ਹਾ ਬਹੁਤਾ ਉਦੋਂ ਬਸ ਕਿਸੇ ਨੇ ਕੋਈ ਮਾੜਾ ਮੋਟਾ ਪੰਗੇ ਪੁੰਗੇ ਲੈ ਕੇ ਜਾਂ ਗੇਮ ਵਗੈਰਾ ਖੇਡ ਕੇ ਰੱਖ ਦੇਣਾ।
ਹੂੰ ਹੂੰ ਸੱਪਾਂ ਵਾਲੀ ਗੇਮ ਹੁੰਦੀ ਸੀ ਅੱਗੇ ਬਸ।
ਹਾਂ, ਬਸ ਉਹੀ ਇੱਕ ਇੱਕ ਦੋ ਗੇਮਾਂ ਹੁੰਦੀਆਂ ਸੀਗੀਆਂ ਅਤੇ
ਇੱਕ ਅੱਗੇ ਕੀ ਹੁੰਦਾ ਸੀਗਾ ਆਪਣੇ ਟਾਈਮ ਦੇ ਵਿੱਚ, ਜਦੋਂ ਆਪਾਂ ਖੇਡਣਾ, ਜਦੋਂ ਛੋਟੇ ਹੁੰਦੇ ਸੀਗੇ ਆਪਾਂ, ਸੱਪਾਂ ਵਾਲੀ ਗੇਮ ਹੁੰਦੀ ਸੀਗੀ 11-10, 11-10 ਦੇ ਵਿੱਚ ਮੋਟੇ ਸੱਪ ਵਾਲੀ ਹੁੰਦੀ ਸੀਗੀ, ਤੇ 33-15 ਦੇ ਵਿੱਚ, 33-15 'ਚ ਹੁੰਦੀ ਸੀ ਪਤਲੇ ਸੱਪ ਵਾਲੀ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਸ ਇੱਕ ਮੇਨ ਇਹੀ ਗੇਮ ਹੁੰਦੀ ਸੀ। ਹਾਂ, ਬਸ ਇੱਕ ਹੀ ਗੇਮ ਹੁੰਦੀ ਸੀ ਉਹਦੇ 'ਚ।
ਤੇ ਉਹ ਗੇਮ 'ਚ ਬੰਦਾ, ਮੈਂ ਕਹਿੰਦਾ ਯਾਰ ਵੀ ਬੰਦਾ ਖੁਸ਼ ਹੋ ਕੇ ਵਧੀਆ ਜ਼ਿੰਦਗੀ ਕੱਢ ਲੈਂਦਾ ਸੀ ਉਦੋਂ, ਉਹੀ ਉਹਦੀ ਜ਼ਿੰਦਗੀ ਸੀਗੀ ਉਦੋਂ, ਠੀਕ ਹੈ।
ਬਸ ਸਹੀ ਗੱਲ। ਬਸ ਹਾਂਜੀ, ਕੋਈ ਟੈਨਸ਼ਨ ਨਹੀਂ ਸੀ ਫੋਨ ਦੀ ਕਿਸੇ ਦੀ, ਕਿਸੇ ਨਾਲ ਕੋਈ ਮੈਸੇਜ ਆਉਣਾ ਜਾਂ ਕੁਛ।
ਤੇ ਸਿਆਣਾ, ਹਾਂ। ਹੂੰ
ਅੱਜ ਕੱਲ੍ਹ ਤਾਂ ਸੌ ਹੈ ਨਾ ਹੁੰਦੀ ਹੈਗੀ, ਕਿਸੇ ਨਾਲ ਕਿਸੇ ਦਾ ਫਰੈਂਡ ਸਰਕਲ ਕਿਸ ਤਰ੍ਹਾਂ ਦਾ ਹੁੰਦਾ, ਕੋਈ ਕਿਸੇ ਤਰ੍ਹਾਂ ਦਾ ਹੁੰਦਾ ਹੈਗਾ, ਉਹਦਾ ਮੈਸੇਜ ਨਹੀਂ ਆਇਆ, ਇੱਦਾਂ ਨਹੀਂ ਕਿ ਮੈਂ ਨਹੀਂ ਭੇਜਿਆ ਉਹਨੂੰ ਨਾ ਹੋਵੇ ਨਾ ਇੱਦਾਂ।
ਹੂੰ ਹੂੰ
ਸਾਰੇ ਹੈ ਨਾ ਆਪਾਂ ਜਾਣਦੇ ਹੀ ਚੀਜ਼ਾਂ ਨੂੰ ਕੀ ਕੀ ਹੋ ਰਿਹਾ ਆਪਣੇ ਨਾਲ।
ਹੂੰ ਯਾਰ ਤੁਸੀਂ ਆਹ ਹੋਰ ਤਾਂ ਤੁਹਾਨੂੰ ਦੱਸਦਾ ਮੈਂ, ਕਈ ਹੁਣ ਤੁਸੀਂ ਦੇਖੋਗੇ ਤੁਸੀਂ ਜਿਹੜਾ WhatsApp ਦਾ ਜਿਹੜਾ ਅੱਜ ਕੱਲ੍ਹ ਰੌਲਾ ਸਾਰਿਆਂ ਨਾਲੋਂ ਵੱਡਾ ਗਾ ਇਹ ਨੈੱਟ ਨਾਲ, ਠੀਕ ਹੈ, ਇੰਟਰਨੈਟ ਨਾਲ ਕੀ ਰੌਲਾ ਪੈਂਦਾ ਗਾ, ਇੰਸਟਾਗ੍ਰਾਮ 'ਤੇ ਰੌਲਾ, WhatsApp ਦਾ ਰੌਲਾ।
ਹਾਂਜੀ। ਹਾਂ, ਨੈੱਟ ਨਾਲ, ਸਹੀ ਗੱਲ। ਹਾਂਜੀ।
ਰੌਲਾ ਕੀ ਹੁੰਦਾ? ਤੂੰ ਮੇਰਾ ਮੈਸੇਜ ਨਹੀਂ ਵੇਖਿਆ, ਜੇ ਆਨਲਾਈਨ ਤੂੰ ਆਇਆ ਸੀ, ਲਾਸਟ ਸੀਨ ਤੇਰਾ ਉਦੋਂ ਦਾ ਗਾ, ਤੇਰੀ ਬਲੂ ਟਿੱਕ ਹੋਈ ਸੀਗੀ, ਇਹ ਨਹੀਂ ਤੂੰ ਮੇਰਾ ਵੇਖ ਕੇ।
ਮੈਸੇਜ ਨਹੀਂ ਦੇਖਿਆ। ਹਾਂਜੀ। ਹੋਈ ਸੀ। ਹਾਂ ਹਾਂ ਹਾਂ।
ਬਈ ਸਾਰਿਆਂ ਨਾਲੋਂ ਵੱਡਾ ਕੰਜਰ ਕਲੇਸ਼ ਇਹੀ ਆ ਅੱਜ ਟਾਈਮ ਦੇ ਵਿੱਚ।
ਇਹੀ ਹੈਗਾ। ਦੂਸਰੀ ਗੱਲ ਇਹ ਵੀ ਹੈ ਕਿ ਕੋਈ ਵੀ ਹੁਣ ਆਪਾਂ ਦੇਖੋ, ਹੁਣ ਸੁਬਾਹ ਸਵੇਰੇ ਉੱਠਦੇ ਹੈਗੇ, ਸਾਰਿਆਂ ਨਾਲੋਂ ਪਹਿਲਾਂ ਆਪਾਂ ਫੋਨ ਚੱਕਦੇ ਹੈਗੇ।
ਹੂੰ ਹੂੰ ਹਾਂ ਬਿਲਕੁਲ, ਸਰਾਣੇ ਥੱਲੇ ਪਿਆ ਹੁੰਦਾ।
ਆਪਾਂ ਆਪਣੇ ਸਿਹਤ ਲਈ ਬਿਲਕੁਲ ਖਿਆਲ ਦੇਣੋਂ ਹਟ ਗਏ ਹੈਗੇ।
ਹੂੰ
ਸਵੇਰੇ ਜਿਵੇਂ ਆਪਾਂ ਕਹਿ ਦਈਏ ਸਵੇਰ ਦਾ ਸਮਾਂ ਇੱਕ ਇਹੋ ਜਿਹਾ ਹੁੰਦਾ ਹੈਗਾ ਜਿੱਥੇ ਬੰਦੇ ਨੇ ਹੈ ਨਾ ਫਰੈਸ਼ ਉੱਠਣਾ ਹੈਗਾ।
ਹੂੰ ਹੂੰ
ਬੰਦਾ ਜੇ ਵਧੀਆ ਸਰੀਰ ਦੀ ਮਤਲਬ ਕਿ ਕਰੇ ਹੈ ਨਾ, ਐਕਸਰਸਾਈਜ਼ ਕਰੇ ਜਾਂ ਕੁਛ ਵੀ ਹੋਵੇ ਹੈ ਨਾ ਕਰੇ, ਇੱਦਾਂ ਦੀ ਐਕਟੀਵਿਟੀ ਕਰੇ, ਤਾਂ ਉਹਦੇ 'ਚ ਕੀ ਇਹਦਾ ਬੰਦਾ ਸਾਰੀ ਦਿਹਾੜੀ ਐਨਰਜੀ 'ਚ ਰਹਿੰਦਾ ਹੈਗਾ।
ਬਿਲਕੁਲ। ਹੂੰ ਹੂੰ ਬਿਲਕੁਲ।
ਜੇ ਹੁਣ ਸਵੇਰੇ ਸੁਬਾਹ ਉੱਠਣ ਸਾਰ ਆਪਾਂ ਅੱਖਾਂ ਦੇ ਮੂਹਰੇ ਸਕਰੀਨ ਕਰ ਲੈਂਦੇ ਹੈਗੇ।
ਸਕਰੀਨ ਲਿਆਂਦੀ ਜਾਂ ਕੋਈ ਉਹੋ ਜਿਹਾ ਮੈਸੇਜ ਵੇਖ ਲਿਆ ਜਿਹੜਾ ਰਾਤ ਦਾ ਆਇਆ ਵਾ ਆਪਣਾ ਕੋਈ।
ਹਾਂ, ਦੂਸਰੀ ਗੱਲ ਇਹ ਹੈ, ਇਹ ਤਾਂ ਹੈ ਨਹੀਂ ਵੀ ਆਪਾਂ 7 ਮਿੰਟ ਦਾ ਹੋਊਗਾ, ਇਹ ਅੱਧਾ ਪੌਣਾ ਘੰਟਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਬੀਤ ਜਾਂਦਾ ਹੈਗਾ।
ਹਾਂ ਬਿਲਕੁਲ।
ਮੈਂ ਇਹ ਨਹੀਂ ਗੱਲ ਕਹਿੰਦਾ ਕਿ ਮੋਬਾਈਲਾਂ ਦਾ ਸਾਰਾ ਨੁਕਸਾਨ ਹੀ ਹੈਗਾ, ਫਾਇਦਾ ਵੀ ਬਹੁਤ ਜ਼ਿਆਦਾ ਆ, ਨੁਕਸਾਨ ਵੀ, ਦੋਨੇ ਚੀਜ਼ਾਂ ਹੀ ਹੈਗਾ।
ਹੂੰ ਬਿਲਕੁਲ।
ਉਹ ਆਪਣੇ 'ਤੇ ਡਿਪੈਂਡ ਕਰਦਾ ਆਪਾਂ ਵੀ ਇਹਨੂੰ ਵਰਤਣਾ ਕਿਵੇਂ ਹੈਗਾ।
ਬਾਕੀ ਮੈਂ ਗੱਲ ਹੋਰ ਕਰਦਾ, ਜਿਵੇਂ ਜਿਹੜੇ ਫੋਨ ਹੁੰਦੇ ਸੀ ਨਾ ਆਪਣੇ, ਜਿਵੇਂ ਫੋਨਾਂ ਦਾ ਇੱਕ ਨੁਕਸਾਨ ਸਾਰਿਆਂ ਨਾਲੋਂ ਵੱਡਾ ਮੇਰੇ ਹਿਸਾਬ ਨਾਲ ਇਹ ਵੀ ਹੈ ਬਿੱਟੂ ਯਾਰ, ਵੀ ਜਦੋਂ ਆਪਣੇ ਹੁਣ ਪਹਿਲਾਂ ਫੋਨ ਹੁੰਦੇ ਸੀਗੇ, ਆਪਣੇ ਰਿਸ਼ਤੇਦਾਰ ਨੇ ਕਿਸੇ ਨੇ ਆਉਣਾ, ਠੀਕ ਹੈ, ਇੱਥੇ ਆ ਕੇ ਮੈਨੂੰ ਯਾਦ ਨਾਲ ਮਾਮੇ ਹੋਰਾਂ ਨੇ ਆਉਣਾ, ਮੇਰੇ ਭੂਆ ਹੋਰਾਂ ਨੇ ਆਉਣਾ ਗਾ, ਠੀਕ ਹੈ।
ਹਾਂਜੀ। ਹਾਂਜੀ।
ਪਹਿਲਾਂ ਫੋਨ ਨਹੀਂ ਆਉਂਦਾ ਹੁੰਦਾ ਸੀਗਾ, ਪਹਿਲਾਂ ਫੋਨ ਹੁੰਦੇ ਨਹੀਂ ਸੀਗੇ, ਫੋਨ ਕਾਹਦਾ ਆਉਣਾ ਗਾ, ਠੀਕ ਹੈ, ਸਿੱਧਾ ਉਹਨਾਂ ਨੇ ਆਉਣਾ।
ਹੁੰਦੇ ਨੇ ਫੋਨ ਹੁੰਦੇ, ਹਾਂ। ਹਾਂਜੀ।
ਪਹਿਲੀ ਵਾਰ ਸਰਪ੍ਰਾਈਜ਼ ਹੁੰਦਾ ਸੀ ਸਾਰਿਆਂ ਨਾਲੋਂ ਵੱਡੀ ਗੱਲ, ਹਾਂ ਵੀ ਯਾਰ ਮੇਰੀ ਭੂਆ ਆਈ ਆ, ਮੇਰਾ ਮਾਮਾ ਆਇਆ ਗਾ, ਜਾਂ ਮੇਰਾ ਫੁੱਫੜ ਆਇਆ, ਕੋਈ ਵੀ ਆਇਆ ਗਾ ਆਪਣੇ ਰਿਸ਼ਤੇਦਾਰ ਚੋਂ, ਆਪਾਂ ਨੂੰ ਖੁਸ਼ੀ ਹੁੰਦੀ ਸੀਗੀ ਫਲਾਨਾ ਬੰਦਾ ਮਿਲਣ ਆ ਗਿਆ।
ਸਰਪ੍ਰਾਈਜ਼ ਹੁੰਦਾ ਸੀ, ਸਹੀ ਗੱਲ ਹੈ। ਸਹੀ ਗੱਲ। ਹਾਂਜੀ ਹਾਂਜੀ ਹਾਂਜੀ। ਖੁਸ਼ੀ ਹੁੰਦੀ ਹੈ। ਹਾਂਜੀ।
ਫੇਰ ਕੀ ਹੁੰਦਾ ਸੀਗਾ, ਬੰਦਾ 12-1 ਵਜੇ ਆਉਂਦਾ ਸੀਗਾ, ਰੋਟੀ ਪਾਣੀ ਲੈ ਕੇ ਆਉਣਾ, ਜਾਣੀ ਸਬਜ਼ੀ ਸੁਬਜ਼ੀ ਲੈ ਕੇ ਆਉਣੀ ਹੈ ਨਾ, ਹਾਂ ਪ੍ਰਬੰਧ ਕਰਦਾ ਸੀ ਜਾ ਕੇ।
ਹਾਂਜੀ। ਹਾਂਜੀ, ਬੰਦਾ ਪਹਿਲਾਂ ਪ੍ਰਬੰਧ ਕਰਦਾ ਸੀ ਆਪਣੇ। ਹਾਂਜੀ ਹਾਂ।
ਉਹ 2-3 ਘੰਟੇ ਲੰਘਦੇ ਸੀ, ਉਹਦੇ ਨੂੰ ਆਥਣ ਹੋ ਜਾਂਦਾ ਸੀਗਾ।
ਹੱਥ ਨਾਲ ਹੋ ਜਾਂਦਾ ਸੀ।
ਦੁਪਹਿਰ ਦੇ ਬੰਦੇ ਰੋਟੀ ਖਾਣੀ, ਗੱਲਾਂ ਬਾਤਾਂ ਕਰਨੀਆਂ।
ਹਾਂਜੀ।
ਉਦੋਂ ਨਾ ਤਾਂ ਨਹੀਂ ਬਾਹਲੇ ਸਾਧਨ ਹੁੰਦੇ ਲੋਕਾਂ ਕੋਲ, ਗੱਡੀਆਂ ਗੁੱਡੀਆਂ ਨਹੀਂ ਹੁੰਦੀਆਂ ਸੀਗੀਆਂ, ਮੋਟਰਸਾਈਕਲ ਵਗੈਰਾ ਹੁੰਦੇ ਸੀ, ਗੱਡੀਆਂ ਚੱਲ ਹੁੰਦੀਆਂ ਸੀਗੀਆਂ ਪਰ ਟਾਵੇਂ ਟੱਲੇ ਬੰਦੇ ਕੋਲ ਹੁੰਦੀ ਸੀਗੀ।
ਹਾਂਜੀ ਹਾਂਜੀ। ਹੂੰ। ਹਾਂਜੀ।
ਉਹਦੇ ਨਾਲ ਕੀ ਹੁੰਦਾ ਸੀਗਾ, ਬੰਦਾ ਫੋਨ ਨਾ ਕਰਨ ਨਾਲ ਬੰਦਾ ਰੋਟੀ ਪਾਣੀ ਬਣਾਉਂਦਾ, ਹੱਥ ਦਾ ਟਾਈਮ ਵਧੀਆ ਟਾਈਮ ਕੱਢਣਾ ਉਹਨਾਂ ਨੇ, ਹਾਂ ਵੀ ਇੱਕ ਰਾਤ ਬੰਦਾ ਰਿਸ਼ਤੇ ਰੁਕ ਕੇ ਆਉਂਦਾ ਸੀਗਾ।
ਵਧੀਆ ਵਧੀਆ, ਹਾਂਜੀ ਹਾਂਜੀ। ਰੁਕ ਕੇ ਜਾਂਦਾ ਸੀਗਾ।
ਪਰ ਹੁਣ ਕੀ ਹੁੰਦਾ,
ਯਾਰ ਰਾਤ ਨਾ ਰੁਕੂਗਾ 2-4 ਘੰਟੇ ਦਾ ਬੰਦਾ।
ਹਾਂ ਰੁਕ ਕੇ, ਹਾਂ ਟਾਈਮ ਸਪੈਂਡ ਕਰਦਾ ਸੀ।
ਹਾਂਜੀ।
ਹੁਣ ਕੀ ਕਰਦੇ ਆ, ਪਹਿਲਾਂ ਮਾਮੇ ਨੇ ਆਉਣਾ ਜਾਂ ਭੂਆ ਨੇ ਆਉਣਾ, ਹਾਂ ਬਈ ਮੈਂ ਅੱਜ ਆਉਣਾ ਹੈਗਾ, ਤੇ ਹਾਂ ਪਹਿਲਾਂ ਮੀਡੀਆ ਫਿਕਸ ਹੁੰਦੇ ਆ, ਟਾਈਮ ਫਿਕਸ ਹੁੰਦਾ, ਹਾਂ ਤੁਸੀਂ ਘਰੇ ਹੈਗੇ ਆ, ਹਾਂ ਵੀ ਹੈਗੇ ਆ, ਠੀਕ ਹੈ।
ਹਾਂਜੀ। ਹਾਂ ਪਹਿਲਾਂ ਹੀ, ਹਾਂ ਹਾਂ, ਪਹਿਲਾਂ ਟਾਈਮ ਲੈ ਲੈਂਦੇ ਆ, ਹਾਂਜੀ। ਹਾਂ, ਹੈਗੇ ਹੈਗੇ।
ਫੋਨ ਲਾਇਆ ਵੀ ਹਾਂ ਅਸੀਂ ਆਵਾਂਗੇ। ਮੈਨੂੰ ਵੀ ਹੁੰਦਾ ਵੀ ਚੱਲ ਵੀ ਹਾਂ ਸਬਜ਼ੀ ਪਾਣੀ ਬਣਾ ਕੇ ਰੱਖ ਲਈਏ, ਠੀਕ ਹੈ, ਵੀ ਚੱਲ ਮਾਮੇ ਹੋਰਾਂ ਨੇ ਫੁੱਫੜ ਹੋਰਾਂ ਨੇ ਕਿਸੇ ਨੇ ਆਉਣਾ ਹੈਗਾ, ਸਬਜ਼ੀ ਬਣਾਈ, ਚਲੋ ਜੀ ਉਹ ਆ ਕੇ ਮਿਲ ਕੇ ਤੇ ਮਿਲ ਕੇ ਨਾਲ ਦੀ ਨਾਲ ਘਰੇ।
ਹਾਂ। ਹਾਂ। ਉੱਧਰ ਉਹਨਾਂ ਦਾ ਵੀ ਫਿਕਸ ਹੁੰਦਾ ਸੀਗਾ ਵੀ ਇੰਨਾ ਕੁ ਟਾਈਮ ਬਸ ਬੈਠਣਾ ਹੈਗਾ।
ਹਾਂ ਮੈਂ ਇਕੱਲੇ ਬਈ ਅੱਜ ਮੇਰੇ ਮਾਮੇ ਦੇ ਫੁੱਫੜਾਂ ਬਾਰੇ ਗੱਲ ਨਹੀਂ ਕਰਦਾ ਗਾ, ਮੇਰੇ ਹਾਂ ਸਾਰੇ ਇਸ ਤਰ੍ਹਾਂ ਗੱਲ ਕਰਦਾ, ਹੋਰ ਮੇਰੇ ਮਾਮੇ ਦੇ ਫੁੱਫੜ ਗੁੱਸਾ ਕਰ ਜਾਣਾ ਕਿਤੇ ਮੇਰੇ।
ਇਹ ਤਕਰੀਬਨ ਸਾਰੇ ਰਿਸ਼ਤੇਦਾਰਾਂ ਨਾਲ ਹੀ ਹੁੰਦੀ ਹੈ, ਇਹ ਇਕੱਲਾ ਇਹ ਐ ਨਹੀਂ ਗੱਲ। ਹਾਂ। ਹਾਂਜੀ ਹਾਂਜੀ।
ਹਾਂ ਤੇ ਹੁਣ ਹਾਂ ਸਾਰੇ ਰਿਸ਼ਤੇਦਾਰ ਆਪਣੇ ਇੱਦਾਂ ਹੀ ਤਕਰੀਬਨ।
ਹਾਂ ਹਾਂ। ਇਹ ਸਾਰੇ ਰਿਸ਼ਤੇਦਾਰਾਂ ਨਾਲ ਹੀ ਹੈ। ਆਪਾਂ ਵੀ ਕਿਤੇ ਜਾਂਦੇ ਹਾਂ, ਆਪਾਂ ਵੀ ਇਹੀ ਗੱਲ ਕਰਦੇ ਹਾਂ, ਆਪਾਂ ਵੀ ਇਹੀ ਕਰਦੇ ਹੈਗੇ।
ਹਾਂ ਆਪਾਂ ਵੀ ਯਾਰ ਕਿਸੇ ਦੇ ਰਿਸ਼ਤੇਦਾਰ ਆ, ਫੋਨ ਲਾਉਣੇ ਆ, ਰੋਟੀ ਬਣਿਆ ਪਿਆ ਹੁੰਦਾ ਦੁਪਹਿਰ ਦਾ, ਠੀਕ ਹੈ, ਰੋਟੀ ਪਾਉਂਦੇ ਅਗਲਾ ਤੇ ਪਾ ਕੇ ਤੇ ਆਪਾਂ ਕਹਿੰਦੇ ਚਲੋ ਜੀ ਮੈਨੂੰ ਟਾਈਮ ਹੈ ਨਹੀਂ ਗਾ, ਮੈਨੂੰ ਇਜਾਜ਼ਤ ਦਿਓ।
ਹਾਂਜੀ। ਹਾਂਜੀ ਹਾਂਜੀ। ਇਜਾਜ਼ਤ ਦਿਓ ਬਸ।
ਲਾਸਟ ਆਪਣੀ ਹੁੰਦੀ ਚਾਹ ਹੁੰਦੀ ਆ ਅਖੀਰ ਤੇ, ਇੱਕ ਜਾ ਕੇ ਚਾਹ, ਇੱਕ ਰੋਟੀ ਤੋਂ ਬਾਅਦ ਚਾਹ।
ਸਹੀ ਗੱਲ। 2 ਜਾਂ 2 ਤੋਂ 3 ਘੰਟੇ ਦਾ ਸਮਾਂ ਹੁੰਦਾ ਬਸ, ਇੰਨਾ ਕੁ ਟਾਈਮ ਹੀ ਬੰਦਾ ਆਪਦੇ ਹੁਣ ਰਿਸ਼ਤੇਦਾਰਾਂ 'ਚ ਕਰ ਸਕਦਾ, ਇਹ ਤੋਂ ਵੱਧ ਨਹੀਂ ਹੁਣ ਰੁਕ ਸਕਦਾ, ਕਿਉਂਕਿ ਇੱਕ ਥੋੜ੍ਹਾ ਇਹ ਵੀ ਹੈ ਕੰਮਕਾਰ ਵੀ ਆਪਣੇ ਉਹੋ ਜਿਹੇ ਹੋ ਗਏ ਹੈਗੇ, ਕਈ ਮਜਬੂਰੀ ਵੀ ਬਣ ਗਈ ਹੈਗੀ, ਕਈ ਵਾਰ ਇਹ ਵੀ ਹੁੰਦਾ ਕਿ ਹੁਣ ਆਪਾਂ ਵੈਸੇ ਵੀ ਨਹੀਂ ਕਿਸੇ ਦੇ ਜ਼ਿਆਦਾ ਟਾਈਮ ਰੁਕ ਸਕਦੇ।
ਹਾਂ ਇੱਕ ਜ਼ਿਆਦਾ ਟਾਈਮ ਬੰਦੇ ਕੋਲ ਟਾਈਮ ਬਥੇਰਾ ਹੈਗਾ।
ਅੱਗੇ ਤੁਸੀਂ ਇਹ ਦੇਖੋ, ਆਪਾਂ ਵੈਸੇ ਗੱਲਾਂ ਕਰਦੇ ਹਾਂ, ਚਲੋ ਗੱਲ ਲੰਮੀ ਹੋ ਜਾਣੀ ਆਪਣੀ, ਕਿ ਆਪਾਂ ਜਦੋਂ ਛੋਟੇ ਹੁੰਦੇ ਸੀ ਦੇਖ ਲਓ, ਆਪਾਂ ਨਾਨਕੇ ਆਪਣੇ ਹਫ਼ਤਾ ਹਫ਼ਤਾ ਰਹਿ ਲੈਂਦੇ ਸੀਗੇ ਆਪਣੇ, ਚਲੋ ਹੈ ਨਾ ਮਾਂ ਬਾਪ ਵੀ ਚਲੋ 2-4 ਦਿਨ ਰਹਿ ਆਉਂਦੇ ਸੀਗੇ।
ਹੂੰ ਹੂੰ ਹੂੰ
ਅੱਜ ਆਪਾਂ ਜਾਂਦੇ ਹਾਂ ਕਿ ਆਪਾਂ ਨੂੰ ਦੂਜੇ ਜਾਂ ਤੀਜੇ ਦਿਨ ਆਪ ਨੂੰ ਹੀ ਸੰਗ ਆਉਣ ਲੱਗ ਜਾਂਦੀ ਹੈ, ਯਾਰ ਆਪਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੁਣ, ਹੁਣ ਚੱਲ ਗਏ ਹੁਣ ਆਪਾਂ।
ਨਹੀਂ ਸਹੀ ਗੱਲ, ਟਾਈਮ ਹੋ ਗਿਆ, ਬਿਲਕੁਲ ਬਿਲਕੁਲ, ਫਾਰਮੈਲਿਟੀਆਂ ਜ਼ਿਆਦਾ ਹੋ ਗਈਆਂ।
ਅਤੇ ਕਈ ਰਿਸ਼ਤੇਦਾਰ ਵੀ ਇੱਦਾਂ ਦੇ ਹੋ ਗਏ ਆ, ਰਿਸ਼ਤੇਦਾਰ ਆਪ ਵੀ ਮੂੰਹ ਬਣਾ ਲੈਂਦੇ ਯਾਰ ਹੈ ਨਾ ਵੀ ਇਹ ਇੰਨਾ ਟਾਈਮ ਹੋ ਗਿਆ ਇੱਥੇ।
ਆਪਾਂ ਟੌਪਿਕ ਤੋਂ ਬਿੱਟੂ ਥੋੜ੍ਹਾ ਆਪਾਂ ਵੀ ਥੋੜ੍ਹਾ ਪਾਸੇ ਹਟ ਕੇ ਚੱਲ ਗਏ ਆ।
ਹਾਂਜੀ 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 ਹਾਂਜੀ, ਇਹ ਚਲੋ ਇਹ ਵੀ ਕਵਰ ਕਰਨੀ ਜ਼ਰੂਰੀ ਸੀਗਾ।
ਹਾਂ ਕਵਰ ਜ਼ਰੂਰੀ ਹੈਗਾ ਵੈਸੇ ਵੀ।
ਹਾਂਜੀ ਹਾਂਜੀ
ਤੇ ਆਪਾਂ ਜੇ ਗੱਲ ਕਰੀਏ ਪੁਰਾਣੇ ਜ਼ਮਾਨੇ ਦੀ ਗੱਲ ਕਰੀ ਜਾਂਦੇ ਹਾਂ ਜੇ ਆਪਾਂ ਹੁਣ, ਉਦੋਂ ਪਹਿਲਾਂ ਇੱਕ ਫੋਨਾਂ ਦੇ ਵਿੱਚ ਚਿੱਪਾਂ ਪੈਂਦੀਆਂ ਹੁੰਦੀਆਂ ਸੀਗੀਆਂ, ਤੇ ਚਿੱਪ, ਹਾਂ, ਤੇ ਐਡਾ ਸਾਈਜ਼ ਹੁੰਦਾ ਸੀ ਉਹਦਾ, ਤੇ 2 ਇੰਚ ਦੀ ਹੁੰਦੀ ਸੀ ਘੱਟੋ ਘੱਟ ਉਹ, ਤੇ ਚਿੱਪ ਉਹ ਪੈਂਦੀ ਹੁੰਦੀ ਸੀ 6600 ਦੇ ਵਿੱਚ, ਤੇ ਉਦੋਂ ਗਾਣੇ ਭਰਾਉਣੇ, ਠੀਕ ਹੈ।
ਹਾਂਜੀ। 512 ਚ ਆਉਂਦੀ ਹੁੰਦੀ ਸੀ ਉਦੋਂ, ਉਹ ਵੱਡੀ ਸਾਈਜ਼ ਵੀ ਉਹਦਾ ਵੱਡਾ ਹੁੰਦਾ ਸੀ। ਹਾਂ ਹਾਂਜੀ ਹਾਂਜੀ, 6600 ਵਿੱਚ ਪੈਂਦੀ ਹੁੰਦੀ।
ਤੇ ਹੁਣ ਤਾਂ ਜ਼ਮਾਨੇ ਖਤਮ, ਉਹ ਹੁੰਦਾ ਵੇਲਾ ਕੀ ਨਹੀਂ ਆ ਰਹੀ ਸੀ ਨਾ ਜ਼ਿੰਦਗੀ ਤੇ ਯਾਰ।
ਉਦੋਂ ਤਾਂ ਇਹ ਵੀ ਲੱਗਦਾ ਸੀ ਵੀ 1 GB ਚ ਆਪਾਂ ਉਦੋਂ ਕਿਸੇ ਟਾਵੇਂ ਟਾਵੇਂ ਕੋਲ ਜਦੋਂ ਸਟਾਰਟਿੰਗ ਦੇ ਵਿੱਚ ਆਈ ਨਾ, ਉਦੋਂ ਐਂ ਲੱਗਦਾ ਯਾਰ ਇਹਦੇ 'ਚ ਅੱਛਾ ਯਾਰ 2000 ਗੀਤ ਭਰਿਆ ਜਾਂਦਾ, 1000 ਗੀਤ ਭਰਿਆ ਜਾਂਦਾ ਹੈਗਾ।
ਹੂੰ ਹਾਂ ਹਾਂ,
ਉਦੋਂ ਸਿਰਫ ਉਹਨਾਂ ਦੀ ਫੋਨਾਂ ਦੀ ਕਪੈਸਿਟੀ 2 ਜਾਂ 4 ਗੀਤ ਜਾਂ ਵੱਧ ਤੋਂ ਵੱਧ 5-7 ਗੀਤ ਇੱਥੋਂ ਤੱਕ ਹੀ ਹੁੰਦੀ ਸੀ।
ਇੰਨੇ ਗੀਤ ਹੁੰਦੇ ਸੀਗੇ। ਮੈਨੂੰ ਯਾਦ ਆ ਯਾਰ, ਮੈਂ ਇੱਕ ਵਾਰੀ W550 phone ਲਿਆ, W500 phone ਪਿਆ, ਉਹਦੇ ਵਿੱਚ ਮੈਮਰੀ ਸੀਗੀ ਉਹਦੀ 512 ਕਿ 256 ਸੀ ਮੇਰੇ ਹਿਸਾਬ ਨਾਲ ਉਹਦੀ।
ਫਿਰ ਅੱਛਾ 256 ਸੀ ਸ਼ਾਇਦ।
ਹਾਂ, 256 ਉਹਦੀ, 256 MB, ਠੀਕ ਹੈ, ਫੋਨ ਦੀ ਆਪਦੀ ਮੈਮਰੀ ਸੀ, ਇਹਦੀ ਹਿਸਾਬ ਲਾ ਲਓ।
ਤੇ ਉਦੋਂ ਇਹੀ ਬਹੁਤ ਲੱਗਦੀ ਹੁੰਦੀ ਸੀ।
ਤੇ ਮੈਂ ਕਹਿੰਦਾ ਯਾਰ ਵੀ ਮੇਰੇ ਫੋਨ ਦੇ ਉੱਪਰ ਵੀ 24-25 ਗਾਣੇ ਭਰੇ ਜਾਂਦੇ ਸੀਗੇ, 24 ਨਹੀਂ,
ਹਾਂ, ਉਹ ਸੋਨੀ ਦਾ ਇਹੀ ਫੋਨ ਆਇਆ ਸੀ ਜਿਹਦੇ ਵਿੱਚ ਜ਼ਿਆਦਾ, ਹਾਂਜੀ, ਜਿਹਦੇ ਵਿੱਚ ਜ਼ਿਆਦਾ ਮੈਮਰੀ ਸੀਗੀ।
W550 ਖੋਲ੍ਹ ਸੰਤਰੀਆ ਹੁੰਦਾ ਸੀਗਾ। ਹਾਂ, ਤੇ ਮੇਰੇ ਕਿੰਨੇ 256 ਦੇ ਹਿਸਾਬ ਨਾਲ ਯਾਰ ਵੀ ਮਤਲਬ 20-25 ਗਾਣੇ ਭਰੇ ਹੁੰਦੇ ਸੀਗੇ ਮੇਰੇ ਹਿਸਾਬ ਨਾਲ ਫੁੱਲ ਵੱਡੇ ਗਾਣਾ ਵੀ, ਯਾਨੀ ਜਿਹੜੇ ਵੱਧ MB ਵਾਲੇ ਹੁੰਦੇ ਸੀਗੇ।
ਹਾਂ ਹਾਂ, ਹੂੰ।
ਤੇ ਬਈ ਸਾਡੇ ਆਪਣੇ ਘਵਾੜ 'ਚ ਗੱਲਾਂ ਹੁੰਦੀਆਂ ਸੀਗੀਆਂ ਵੀ ਯਾਰ ਮਤਲਬ ਉਹ ਹੈਰੀ ਕੋਲ ਫੋਨ ਆ ਗਿਆ, ਉਹਦੇ ਇੰਨੇ ਗਾਣੇ ਭਰੇ ਜਾਂਦੇ ਉਹਦੇ 'ਚ।
ਇੱਕ ਉਹਦੀ ਸਾਊਂਡ ਕੁਆਲਿਟੀ ਸੋਨੀ ਦੀ ਬਹੁਤ ਵਧੀਆ ਸੀਗੀ।
ਹਾਂ, ਬਹੁਤ ਸਿਰਾ ਸੀਗੀ ਉਹਦੀ। ਹਾਂ, ਸਪੀਕਰ ਦੋ ਹੁੰਦੇ ਸੀਗੇ ਉਹਦੇ ਵੀ, ਯਾਨੀ ਕਿ ਟਾਈਮ ਨਾ ਉਹਦਾ ਬਟਨ ਵਾਲੇ ਫੋਨ ਆ, ਬਟਨ ਵਾਲੇ ਫੋਨ ਜ਼ਮਾਨਾ ਜਿਹੜਾ ਹੈਗਾ ਚੰਗਾ ਜ਼ਮਾਨਾ ਸੀ, ਉਹ ਆਪਦੇ ਨਾਲ ਲੈ ਗਏ ਉਹ।
ਸਪੀਕਰ ਦੋ ਹੁੰਦੇ ਸੀਗੇ, ਨਾਲ ਲੈ ਕੇ, ਸਹੀ ਗੱਲ। ਹੁਣ ਤਾਂ ਚਲੋ ਠੀਕ ਆ, ਹੁਣ ਤਾਂ ਸਾਰਾ ਕੁਛ ਹੁਣ ਆਪਣੇ ਕੋਲੇ ਢੇਰ ਸਾਰੀਆਂ ਆਪਸ਼ਨ ਹੀ ਬਹੁਤ ਜ਼ਿਆਦਾ ਆ।
ਹਾਂ। ਹੂੰ
ਤੁਸੀਂ ਦੇਖੋ, ਤੁਸੀਂ ਜੇ ਤੁਸੀਂ ਇੰਸਟਾਗ੍ਰਾਮ ਤੋਂ ਤੁਸੀਂ ਬੋਰ ਹੁੰਦੇ ਆਗੇ ਤਾਂ ਤੁਸੀਂ WhatsApp ਖੋਲ੍ਹ ਲੈਂਦੇ ਆ।
ਹੂੰ ਹੂੰ ਹੂੰ
WhatsApp ਖੋਲ੍ਹਣ ਤੋਂ ਬਾਅਦ ਜੇ ਉਹ ਤੋਂ ਬੋਰ ਹੁੰਦੇ ਤੁਸੀਂ, ਫਿਰ Facebook ਆ ਜਾਂਦੀ ਆ, ਫਿਰ YouTube ਆ ਜਾਂਦੀ ਆ, ਫਿਰ ਜਿਵੇਂ ਸ਼ੇਅਰ ਚੈਟ ਜਾਂ ਹੋਰ ਵਗੈਰਾ ਬਹੁਤ ਬਹੁਤ ਜ਼ਿਆਦਾ ਐਪਾਂ ਆਉਂਦੀਆਂ, ਫਿਰ ਉੱਧਰ ਹੈ ਨਾ ਬੰਦਾ ਟਾਈਮ ਸਪੈਂਡ ਕਰ ਲੈਂਦਾ।
ਫੇਸਬੁੱਕ। ਹੂੰ ਹੂੰ ਹੂੰ
ਜੇ ਇਹ ਇੱਕ ਗੱਲ ਹੋਰ ਵੀ ਆ, ਅੱਗੇ ਹੁੰਦਾ ਸੀ ਜਿਵੇਂ ਆਪਾਂ ਇੱਕ ਦੂਸਰੇ ਨਾਲ ਹੈ ਨਾ ਘੁਲਦੇ ਮਿਲਦੇ ਸੀਗੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਕੀ ਹੁੰਦਾ, ਹੁਣ ਇੱਕ ਬੰਦੇ ਨੂੰ ਪਹਿਲਾਂ ਇੱਕ ਮੋਬਾਇਲ ਦੇ ਦਿਓ ਬਸ, ਉਹਨੂੰ ਭਾਵੇਂ 3 ਦਿਨ ਉਹਨੂੰ ਭਾਵੇਂ ਕੁਛ ਵੀ ਨਾ।
ਬਸ ਰਿਸ਼ਤੇਦਾਰ ਯਾਰ ਉਹੀ ਫਿਰ ਰਿਸ਼ਤੇ ਦੀ ਗੱਲ ਘੁੰਮ ਘੁਮਾ ਕੇ ਆ ਜਾਂਦੀ। ਰਿਸ਼ਤੇਦਾਰ ਕੋਈ ਆਇਆ ਹੋਵੇ, ਸਾਰੇ ਰਿਸ਼ਤੇਦਾਰਾਂ ਦੇ ਫੋਨ ਹੱਥ ਆਪਦੇ ਆਪਦੇ ਹੁੰਦੇ ਆ, ਆਪਣੇ ਵੀ ਆਪਦੇ ਹੁੰਦੇ ਆ, ਠੀਕ ਹੈ।
ਹਾਂ ਹਾਂਜੀ, ਆਪਦੇ ਹੁੰਦੇ ਹੁੰਦੇ ਹਾਂ।
ਉਹ ਜਿਹਦੇ ਕੋਲ ਵਿਚਾਰੇ ਕੋਲ ਨਹੀਂ ਫੋਨ ਹੁੰਦਾ, ਉਹ ਵਿਚਾਰਾ ਆਸੇ ਪਾਸੇ ਵੇਂਹਦਾ ਯਾਰ ਵੀ ਚਾਰੇ ਸਾਰੇ ਬੰਦੇ ਫੋਨ ਤੇ ਲੱਗੇ ਪਏ ਯਾਰ।
ਹਾਂ, ਹੁਣ ਤਾਂ ਸਮਾਂ ਹੀ ਉਹ ਤਾਂ ਖਤਮ ਹੋ ਗਿਆ।
ਹਾਂ ਹਾਂ
ਹੁਣ ਤਾਂ ਕਿ ਬੋਲ ਚਾਲ ਫਿਰ ਟੋਪਿਕ ਵੀ ਨਹੀਂ ਕੋਈ ਰਹੇਗੇ, ਕੋਈ ਮੋਹ ਜਾਂ ਕਿਸੇ ਨਾਲ ਮੋਹ ਪਿਆਰ ਆਏ ਵੀ ਇਸੇ ਕਰਕੇ ਉਹਨਾਂ ਘੱਟ ਗਿਆ ਹੈਗਾ।
ਹੂੰ ਹੂੰ ਬਈ ਅਖੀਰਲੀ ਗੱਲ ਇਹੀ ਮੁੱਕਦੀ ਹੈਗੀ, ਜਿਹੜੇ ਫੋਨ ਆ ਗਏ, ਆਪਣੇ ਫੋਨਾਂ ਨੇ ਆਪਣੇ ਯਾਨੀ ਕਿ ਭਾਈਚਾਰਾ ਅਤੇ ਸਹਿਣਸ਼ੀਲਤਾ ਅਤੇ ਖਰਾਬ ਬਹੁਤ ਕਰਤੀ ਆ ਵੀ।
ਹਾਂ, ਅਸੀਂ ਮੈਂਟਲੀ ਤੌਰ 'ਤੇ ਬਹੁਤ ਕਮਜ਼ੋਰ ਹੋ ਗਏ ਹੈਗੇ।
ਹਾਂ ਹਾਂ, ਸਾਨੂੰ ਚਾਹੀਦਾ ਹੈਗਾ ਵੀ ਫੋਨ ਯੂਜ਼ ਕਰਨੇ ਚਾਹੀਦੇ ਆ ਨਾ ਚੰਗੇ ਚੰਗੇ ਵਧੀਆ, ਇਹਦੇ ਯਾਨੀ ਕਿ ਲਾਭ ਵੀ ਆ ਅਤੇ ਨੁਕਸਾਨ ਵੀ ਆ। ਹੁਣ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਚੁੱਕੀ ਆ, ਅਸੀਂ ਅਗਲਾ ਇੱਕ ਵਲੋਗ, ਇੱਕ ਅਸੀਂ ਵਲੋਗ ਕਹਿ ਦੇਈਏ ਜਾਂ poadcast ਕਹਿ ਦੇਈਏ, ਅਸੀਂ ਅਗਲਾ ਇੱਕ ਵਾਰੀ ਹੋਰ ਲੈ ਕੇ ਆਵਾਂਗੇ।
ਹਾਂਜੀ, ਅਤੇ ਇੱਕ ਨਾ ਵੀਰੇ ਬਾਕੀ ਗੱਲ ਇਹ ਹੈਗੀ ਆ ਵੀ ਇਹ ਪਹਿਲਾ ਸੀਗਾ ਆਪਣਾ poadcast ਸੀਗਾ ਮੇਰਾ ਤਾਂ, ਹਾਂਜੀ, ਬੋਲਣ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਹੁੰਦਾ।
ਸਾਡਾ ਹਾਂ ਗਲਤੀਆਂ ਹੋਣਗੀਆਂ ਬਹੁਤ ਆਪਣੇ, ਲਹਿਜਾ ਸਾਡਾ ਕਿੱਦਾਂ ਸੀ ਸਾਨੂੰ ਦੱਸਿਓ ਸਾਨੂੰ ਤੁਸੀਂ। ਹਾਂ
ਹਾਂਜੀ ਹਾਂਜੀ, ਜ਼ਰੂਰ, ਜੋ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੈ ਜਾਂ ਬੋਲਣ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਸੁਧਾਰ ਹੋਣਾ ਚਾਹੀਦਾ ਤਾਂ ਸਾਨੂੰ ਕਮੈਂਟ ਰਾਹੀਂ ਜ਼ਰੂਰ ਹੈ ਨਾ ਵੀ, ਹਾਂਜੀ, ਜ਼ਰੂਰ ਕਰਿਓ, ਫਿਰ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਅਸੀਂ ਇੰਪਰੂਵ ਕਰਾਂਗੇ।
ਦੱਸਿਓ। ਹਾਂ, ਕਿਉਂਕਿ ਕੀ ਹੁੰਦਾ, ਬਿਲਕੁਲ, ਜੇ ਮੰਨ ਲਓ ਚੱਲ ਮੈਂ ਥੋੜ੍ਹਾ ਜਿਹਾ ਵੀ ਤੇਜ਼ ਬੋਲਦਾ, ਵਿੱਚ ਥੋੜ੍ਹੇ ਵਿੱਚ ਸ਼ਬਦ ਥੋੜ੍ਹੇ ਖਾ ਜਾਂਦਾ, ਮੈਨੂੰ ਮੇਰੀ ਗਲਤੀ ਪਤਾ ਗਾ, ਠੀਕ ਹੈ ਵੀ ਸਾਡੀਆਂ ਗਲਤੀਆਂ ਕੀ ਹੈਗੀਆਂ ਆਪਸ ਵਿੱਚ ਸਾਨੂੰ ਜ਼ਰੂਰ ਦੱਸੋ ਸਾਨੂੰ।
ਚਲੋ ਗਲਤੀਆਂ ਤਾਂ ਹੁੰਦੀਆਂ, ਹਾਂਜੀ।
ਠੀਕ ਹੈ। ਤੇ ਜੇ ਵੀਡੀਓ ਚੰਗੀ ਲੱਗੀ ਆ ਤਾਂ ਸਾਡਾ ਲਾਈਕ ਜ਼ਰੂਰ ਕਰ ਦਿਓ, ਤੇ ਜਦੋਂ ਇੱਥੋਂ ਤੱਕ ਆਈ ਗਿਆ ਵੀਡੀਓ ਦੇ ਤੇ ਨਾਲ ਇੱਕ ਸ਼ੇਅਰ ਵੀ ਕਰ ਦਿਓ, ਸਾਨੂੰ ਥੋੜੀ ਸਪੋਰਟ ਹੋ ਜਾਂਦੀ ਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਠੀਕ ਹੈ।
ਠੀਕ ਹੈ, ਲੈ ਵੇਖੀਏ।
ਹੁਣ ਆਪਾਂ ਕੱਲ ਨੂੰ ਯਾਰ ਟੌਪਿਕ ਦਾ ਉਹ ਲੈ ਗਏ, ਆਪਾਂ ਚਾਰ ਪੰਜ ਬੰਦੇ ਰਲ ਗਏ, ਆਪਾਂ ਇਕੱਠੇ ਹੋ ਗਏ ਹੁਣ।